Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ। Sarab Dharam News channel team ਅੱਜ ਪਹੁੰਚੀ ਪਿੰਡ ਚੱਕਨਾਥਾਂ ਨਜ਼ਦੀਕ ਜੇਜੋ ਦੁਆਬਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ banga ਖਾਨਦਾਨ ਵੱਲੋਂ ਪੰਤਾਲੀਵਾਂ ਸਾਲਾਨਾ ਜੋੜ mela ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਚੇਅਰਮੈਨ ਚਰਨਦਾਸ banga, ਪ੍ਰਧਾਨ ਹਰਮੇਸ਼ ਲਾਲ banga, ਉਪ ਪ੍ਰਧਾਨ ਚੈਨ ਰਾਮ banga, ਖਜ਼ਾਨਚੀ ਬਲਵਿੰਦਰ banga, ਉਪ ਖਜ਼ਾਨਚੀ ਬਲਰਾਜ banga, ਐਡੀਟਰ ਤਰਸੇਮ ਲਾਲ banga, ਸਕੱਤਰ ਸੁਰਿੰਦਰ banga ਮਾਂਗਟ, ਸਮੂਹ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਗਈ ਅਤੇ ਇਸ ਉਪਰੰਤ ਕੀਰਤਨ ਦਰਬਾਰ ਸਜਾਇਆ ਗਿਆ, ਜਿਸ ਵਿੱਚ ਆਏ ਹੋਏ ਜਥਿਆਂ ਨੇ ਅਤੇ ਸੰਤਾਂ ਮਹਾਂਪੁਰਸ਼ਾਂ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸ਼੍ਰੀ ਇੱਕ ਸੌ ਅੱਠ ਸੰਤ ਮਹਿੰਦਰਪਾਲ ਜੀ ਪੰਡਵਾ, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਅਤੇ ਸੰਤ ਜਸਵਿੰਦਰ ਸਿੰਘ ਜੀ ਨਾਂਗਾ ਡੇਰਾ ਸੱਚਨ ਡਾਂਡੀਆਂ ਤੋਂ, ਖਜ਼ਾਨਚੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਅਤੇ ਸੰਤ ਸ਼ੀਤਲ ਦਾਸ ਜੀ ਕਾਲੇਵਾਲ ਭਗਤਾਂ, ਸੰਤ ਸਤਨਾਮ ਦਾਸ ਜੀ ਗੱਜਰ ਮਹਿਦੂਦ, ਸੰਤ ਮੇਜਰ ਦਾਸ ਹੱਲੂਵਾਲ ਅਤੇ ਹੋਰ ਵੀ ਸੰਤਾਂ ਮਹਾਂਪੁਰਸ਼ਾਂ ਨੇ ਇਸ ਮੌਕੇ ਆਪਣੇ ਪ੍ਰਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸੰਗਤਾਂ ਦੀ ਸਹੂਲਤ ਲਈ ਫ੍ਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ ਵੀ ਲਗਾਏ ਗਏ। ਇਸ ਮੌਕੇ ਚੇਅਰਮੈਨ ਚਰਨਦਾਸ banga, ਪ੍ਰਧਾਨ ਹਰਮੇਸ਼ ਲਾਲ banga, ਉਪ ਪ੍ਰਧਾਨ ਚੈਨ ਰਾਮ banga, ਖਜ਼ਾਨਚੀ ਬਲਵਿੰਦਰ banga, ਉਪ ਖਜ਼ਾਨਚੀ ਬਲਰਾਜ banga, ਐਡੀਟਰ ਤਰਸੇਮ ਲਾਲ banga, ਸਕੱਤਰ ਸੁਰਿੰਦਰ ਮੰਗਟ banga, ਕੁਲਦੀਪ banga, ਮਨਜੀਤ banga, ਦਿਲਾਵਰ ਸਿੰਘ banga, ਮਿੰਦੀ banga, ਸੰਤੋਖ banga, ਮਲਕੀਤ banga, ਕਮਲਜੀਤ banga, ਰਣਜੀਤਪਾਲ banga, ਹੈਪੀ banga, ਨਿਰਮਲ banga, ਲਾਡੀ banga, ਕਮਲਜੀਤ banga, ਸੋਹਣ ਲਾਲ banga, ਸਤਨਾਮ banga, ਸਤਪਾਲ banga, ਅਵਤਾਰ ਸਿੰਘ ਤਾਰੀ banga, ਗੁਰਮੇਜ banga, ਬਲਵੀਰ banga, ਚਮਨ ਲਾਲ banga, ਰਾਜਕੁਮਾਰ ਸਾਬੀ banga, ਹਰਜਿੰਦਰ ਸਿੰਘ banga ਅਤੇ ਸਮੂਹ banga ਖਾਨਦਾਨ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ। ਪ੍ਰਬੰਧਕਾਂ ਨੇ ਦੱਸਿਆ ਕਿ ਇਸ ਮੌਕੇ Parveen partha, ਰਿਪਲ banga, ਕੁਲਵਿੰਦਰ ਕਿੰਦਾ, ਬੂਟਾ ਮੁਹੰਮਦ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ।
ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel Hoshiarpur. So video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖਦੇ ਰਹੋ Sarab Dharam News ਚੈਨਲ। ਧੰਨਵਾਦ।
ਮੈਂ ਜਨ ਤੇਰਾ। ਰਲ ਕੇ ਧਿਆਨ ਧਰ ਕੇ ਸਤਿਗੁਰਾਂ ਦਾ, ਆਪਣੇ ਵੱਡਿਆਂ ਵਡੇਰਿਆਂ ਦਾ, ਇਹ ਸਾਰੀ ਉਹਦੀ ਕਿਰਪਾ ਹੈ। ਜੇ ਸਤਿਗੁਰੂ ਰਵਿਦਾਸ ਨਾ ਨਾ ਹੁੰਦੇ ਤੇ ਬੰਦਿਆਂ ਰੁਲਦੇ ਫਿਰਨਾ ਸੀ। ਇਸ ਕਰਕੇ ਰਲ ਕੇ ਹਾਜ਼ਰੀ ਲਾਈ, ਉਹਦੇ ਨਾਮ ਦਾ ਗੁਣਗਾਨ ਕਰੀਏ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, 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 ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ।
ਉਹ ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਹਾਂ ਟੁੱਟੇ ਜੋੜੇ ਨਹੀਂ ਗੰਢਦਾ। ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਕੇ ਫਿਰਦੇ ਨੇ, ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਕੇ ਫਿਰਦੇ ਨੇ, ਓਏ ਉਹਨਾਂ ਰਾਹਾਂ ਤੋਂ ਹਟਾਉਂਦਾ ਆਪ ਲੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ, ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ, ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ।
ਜੋ ਭੁੱਲ ਗਏ ਆ ਕੇ ਦੁਨੀਆ ਤੇ ਕੀ ਕਰਨਾ ਤੇ ਕੀ ਕਰਦੇ ਨੇ, ਕਰਨਾ ਤੇ ਕੀ ਕਰਦੇ ਨੇ, ਕੀ ਕਰਨਾ ਤੇ ਕੀ ਕਰਦੇ ਨੇ। ਬਸ ਮੋਹ ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਪਏ ਭਰਦੇ ਨੇ, ਪਾਪਾਂ ਦੇ ਘੜੇ ਪਏ ਭਰਦੇ ਨੇ, ਪਾਪਾਂ ਦੇ ਘੜੇ ਪਏ ਭਰਦੇ ਨੇ। ਉਹਨਾਂ ਨੂੰ ਰੱਬ ਦੇ ਨਾਮ ਨਾਲ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ। ਓਏ ਖੋਖੇ ਵਾਲੀਆ ਸੱਤੀ ਓਏ ਧਰਤੀ ਤੇ ਨੂਰ ਕੋਈ ਆਇਆ ਏ, ਧਰਤੀ ਤੇ ਨੂਰ ਕੋਈ ਆਇਆ ਏ, ਧਰਤੀ ਤੇ ਨੂਰ ਕੋਈ ਆਇਆ ਏ। ਨਫ਼ਰਤ ਦੀਆਂ ਤੇਜ਼ ਹਵਾਵਾਂ ਵਿੱਚ ਪਿਆਰਾਂ ਦਾ ਦੀਪ ਜਗਾਇਆ ਏ, ਪਿਆਰਾਂ ਦਾ ਦੀਪ ਜਗਾਇਆ ਏ, ਪਿਆਰਾਂ ਦਾ ਦੀਪ ਜਗਾਇਆ ਏ। ਓਏ ਖੋਖੇ ਵਾਲੀਆ ਸੱਤੀ ਓਏ ਧਰਤੀ ਤੇ ਨੂਰ ਕੋਈ ਆਇਆ ਏ, ਧਰਤੀ ਤੇ ਨੂਰ ਕੋਈ ਆਇਆ ਏ, ਧਰਤੀ ਤੇ ਨੂਰ ਕੋਈ ਆਇਆ ਏ। ਨਫ਼ਰਤ ਦੀਆਂ ਤੇਜ਼ ਹਵਾਵਾਂ ਵਿੱਚ ਪਿਆਰਾਂ ਦਾ ਦੀਪ ਜਗਾਇਆ ਏ, ਪਿਆਰਾਂ ਦਾ ਦੀਪ ਜਗਾਇਆ ਏ, ਪਿਆਰਾਂ ਦਾ ਦੀਪ ਜਗਾਇਆ ਏ। ਓਏ ਊਚ ਨੀਚ ਦੀ ਦੀਵਾਰ ਪਿਆ ਤੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ। ਜੋ ਭੁੱਲ ਗਏ ਆ ਕੇ ਦੁਨੀਆ ਤੇ ਕੀ ਕਰਨਾ ਤੇ ਕੀ ਕਰਦੇ ਨੇ, ਕਰਨਾ ਏ ਕੀ ਕਰਦੇ ਨੇ, ਕੀ ਕਰਨਾ ਏ ਕੀ ਕਰਦੇ ਨੇ। ਬਸ ਮੋਹ ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਪਏ ਭਰਦੇ ਨੇ, ਪਾਪਾਂ ਦੇ ਘੜੇ ਭਰਦੇ ਨੇ, ਪਾਪਾਂ ਦੇ ਘੜੇ ਭਰਦੇ ਨੇ। ਜੋ ਭੁੱਲ ਗਏ ਆ ਕੇ ਦੁਨੀਆ ਤੇ ਕੀ ਕਰਨਾ ਤੇ ਕੀ ਕਰਦੇ ਨੇ, ਬਸ ਮੋਹ ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਪਏ ਭਰਦੇ ਨੇ।
ਉਹਨਾਂ ਨੂੰ ਰੱਬ ਦੇ ਨਾਮ ਨਾਲ ਜੋੜੇ, ਟੁੱਟੇ ਜੋੜੇ ਨਹੀਂ ਕੱਟਦਾ ਉਹਨਾਂ।
ਮੇਰੇ ਦਾਤਾ ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਭਾਵੇਂ ਅਰਸ਼ ਤੇ ਫਰਸ਼ ਬਣ ਜਾਣ ਕਾਗਜ਼, ਉਹਨਾਂ ਉੱਤੇ ਨਾ ਪਲੀਤ ਮਾਤ ਲੋਕ ਵਿੱਚ ਹੈ ਦਰਖਤ ਜਿਨੇ, ਭਾਵੇਂ ਸਭਨਾਂ ਦੀ ਕਲਮ ਬਣਾਈ ਹੋਵੇ, ਅਲਮਾਸ ਲਿਖਾਂ ਕੀ ਸਿਫਤ ਤੇਰੀ, ਜਿਹਦੀ ਦਾਤਾ ਨੇ ਸਿਫਤ ਬਣਾਈ ਹੋਵੇ। ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਵੇ ਤੇਰੇ ਵਿੱਚੋਂ ਰੱਬ ਦਿਸਿਆ, ਤੈਨੂੰ ਸਜਦਾ ਮੈਂ ਤਾਂ ਕੀ। ਬਹੁਤ ਹੀ ਪਿਆਰੀ ਸਾਊਂਡ, ਹੈਪੀ ਹੈਪੀ ਸਾਊਂਡ। ਸਾਊਂਡ ਦਾ ਨਾਮ ਵੀ ਹੈਪੀ ਹੈ ਤੇ ਉਹਦਾ ਵੀ ਹੈਪੀ। ਰਿਪੀਟ ਨਹੀਂ ਚਲੋ।
ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਕੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ। ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਐਸੀ ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ। ਬਿਨ ਦਰਸ਼ਨ ਕਿਉ ਜਿਵੇਂ ਚਕੋਰਾ, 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 ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ, ਕਿਰਪਾ ਕਰੋ ਮਹਾਰਾਜ, ਦਰਸ਼ਨ ਦੀਜੈ, ਦਰਸ਼ਨ ਦੀਜੈ। ਮਾਧੋ ਸਤਿਗੁਰ ਸਭ ਜਗ ਚੇਲਾ, ਮਾਧੋ ਮਾਧੋ ਸਤਿਗੁਰ ਸਭ ਜਗ ਚੇਲਾ, ਮਾਧੋ।
ਮੁਹੰਮਦ ਜੀ, ਸਭ ਤੋਂ ਪਹਿਲੇ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਤੁਸੀਂ ਵਿਸ਼ੇਸ਼ ਤੌਰ ਤੇ banga ਖਾਨਦਾਨ ਗੁੱਤ ਜੋੜ ਜੋੜ mela ਕਰਾਉਂਦੇ, ਸਾਲਾਨਾ ਜੋੜ mela ਕਰਵਾਇਆ ਗਿਆ। ਸੋ ਇਸ ਮੌਕੇ ਤੁਸੀਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਆ। ਸੋ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਇਸ ਮੇਲੇ ਬਾਰੇ?
ਸਭ ਤੋਂ ਪਹਿਲਾਂ ਮੈਂ Sarab Dharam News ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸੰਗਤ ਦੇ ਰੂਬਰੂ ਕੀਤਾ। ਤੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਮੈਂ banga ਫੈਮਿਲੀ ਦੇ ਵਿੱਚ ਆਇਆ। ਜਠੇਰੇ ਵੱਡੇ ਵਡੇਰੇ ਹੁੰਦੇ ਆ, ਤੇ ਜੇ ਜਠੇਰੇ ਰੁੱਸ ਜਾਣ ਤੇ ਦੁਨੀਆ 'ਚ ਕੋਈ ਕੰਮ ਸਿੱਧਾ ਹੋ ਨਹੀਂ ਸਕਦਾ। ਤੇ ਜੇ ਕੰਮ ਸਿੱਧੇ ਕਰਾਉਣੇ ਆ, ਜਠੇਰਿਆਂ ਨੂੰ ਮਨਾ ਲਓ, ਤੇ ਫਿਰ ਜਿੰਨੀਆਂ ਤੁਸੀਂ ਕਹੋ ਉਨੀਆਂ ਤਰੱਕੀਆਂ ਤੁਹਾਨੂੰ ਅਹ, ਬਖਸ਼ਿਸ਼ ਹੁੰਦੀਆਂ। ਤੇ ਮੈਂ ਉਹਦੇ ਲਈ ਸ਼ੁਕਰਗੁਜ਼ਾਰ ਹਾਂ ਜਿੱਥੇ ਪੂਰੀ ਪ੍ਰਬੰਧਕ ਕਮੇਟੀ ਦਾ, ਉੱਥੇ ਖਾਸ ਕਰਕੇ ਅਹ, ਬਲਵਿੰਦਰ banga ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਜੀ ਕਮਲਜੀਤ banga ਸਾਹਿਬ, ਅਹ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇਹ ਸਾਰੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਆ। ਮੈਂ ਬਹੁਤ ਬਹੁਤ ਰਿਣੀ ਹਾਂ, ਸ਼ੁਕਰਗੁਜ਼ਾਰ ਹਾਂ। ਤੇ ਜੇ ਤੁਸੀਂ banga ਪਰਿਵਾਰ ਦੇ ਵਿੱਚ ਤਲਾਕਾਤ ਰੱਖਦੇ ਆ ਤੇ ਤੁਹਾਨੂੰ ਗੁਜ਼ਾਰਿਸ਼ ਹੈ, ਅਗਲੇ ਸਾਲ ਮੈਂ ਪੂਰੇ ਇੱਕ ਵਜੇ ਆ ਕੇ ਗਾਊਂਗਾ। ਤੇ ਅੱਜ ਮੈਂ ਥੋੜਾ ਲੇਟ ਹੋ ਗਿਆ ਸੀਗਾ ਤੇ ਮਾਫੀ ਹੈ ਇਸ ਗੱਲ ਦੀ। ਤੇ ਪਰ ਫਿਰ ਵੀ ਮੇਰੇ ਵੱਲੋਂ ਸਾਰੇ banga ਫੈਮਿਲੀ ਨੂੰ ਔਰ ਸਮੂਹ ਜਿੱਥੇ ਜਿੱਥੇ ਵੀ banga ਫੈਮਿਲੀ ਵਸਦੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ banga ਫੈਮਲੀਆਂ ਵਸਦੀਆਂ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਹੈ।
ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। Thank you, ਸ਼ੁਕਰੀਆ।
ਤੇ ਬੂਟਾ ਮਾਮਾ ਜੀ, ਇੱਕ ਸਵਾਲ ਹੈ ਛੋਟਾ ਜਿਹਾ ਜੀ। ਤੁਸੀਂ ਦੇਖੋ ਇੱਥੇ ਕਿੰਨਾ ਸੋਹਣਾ ਧਾਰਮਿਕ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ, ਪਰ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਸਾਡੀਆਂ ਧੀਆਂ ਭੈਣਾਂ ਇੰਸਟਾਗ੍ਰਾਮ ਚਲਾ ਰਹੀਆਂ, ਸੋ ਵਿਊ ਲੈਣ ਦੀ ਖਾਤਰ ਕੱਪੜੇ ਤੱਕ ਉਤਾਰਨ ਨੂੰ ਤਿਆਰ ਹੋ ਰਹੀਆਂ।
ਹਾਂਜੀ। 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 ਜੀ ਜੀ
ਸੋ ਕੀ ਮੈਸੇਜ ਦੇਣਾ ਚਾਹੋਗੇ ਜਿਸ ਬਾਰੇ?
ਦੇਖੋ, ਅਹ, ਅਸਲ ਵਿੱਚ ਕੀ ਹੈਗਾ ਕਿ ਜਦੋਂ ਸਦੀ ਬਦਲਦੀ ਹੈ, ਜਦੋਂ ਕੋਈ ਦਹਾਕਾ ਬਦਲ ਜਾਂਦਾ ਤੇ ਨਾਲ ਜਿਹੜਾ ਸੰਗੀਤ ਦੀਆਂ ਕੰਪੋਜੀਸ਼ਨਾਂ, ਸੰਗੀਤ ਦੇ ਵਿੱਚ ਬਹੁਤ ਸਾਰਾ ਕਹਿ ਸਕਦੇ ਹਾਂ ਕਿ ਗਿਰਾਵਟ ਹੁਣ ਆਈ ਹੋਈ ਹੈ। ਉਹ ਗਿਰਾਵਟ ਇਸ ਤਰੀਕੇ ਦੀ ਹੈ ਕਿ ਜਾਂ ਤਾਂ ਫਿਰ ਅਸਲੇ ਨੂੰ ਪ੍ਰਮੋਟ ਕੀਤਾ ਜਾਂਦਾ ਤੇ ਜਾਂ ਫਿਰ ਗੈਂਗਸਟਰਾਂ ਨੂੰ ਪ੍ਰਮੋਟ ਕੀਤਾ ਜਾਂਦਾ ਤੇ ਜਾਂ ਫਿਰ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾਂਦਾ, ਤੇ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਦੇ ਖਿਲਾਫ ਹਾਂ। ਤੇ ਮੇਰਾ ਖਿਆਲ ਹੈ ਕਿ ਜਿਹੜਾ ਸਾਡੀਆਂ ਭਾਵੇਂ ਧੀਆਂ ਨੇ, ਭੈਣਾਂ ਨੇ ਜਾਂ ਸਾਡੇ ਗੱਭਰੂ ਨੇ, ਉਹਨਾਂ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰ ਇਹੀ ਕਰਦੇ ਹੁੰਦੇ ਆ ਕਿ ਤੁਸੀਂ ਚੰਗੇ ਗਾਣੇ ਸੁਣੋ, ਚੰਗੇ ਗਾਣੇ ਸੁਣ ਕੇ ਤੁਸੀਂ ਕੋਈ ਨਾ ਕੋਈ ਸੇਧ ਜ਼ਰੂਰ ਲਵੋ। ਤੇ ਮੈਂ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਹੁੰਦਾ ਕਿ ਸੇਧ ਵਾਲੇ ਗਾਣੇ ਜਿਹਦੇ ਵਿੱਚ ਮੈਸੇਜ ਹੋਵੇ, ਉਹ ਗਾਣੇ ਜਿਹੜੇ ਆ ਗਾਉਣੇ ਚਾਹੀਦੇ ਆ, ਤਾਂ ਕਿ ਅਸੀਂ ਅਹ, ਜੇ ਅਸੀਂ ਆਪਣੀ ਮੌਸੀਕੀ ਦੀ ਸੇਵਾ ਕਰਦੇ ਹਾਂ ਤੇ ਅਸੀਂ ਕੁਛ ਨਾ ਕੁਛ ਲਾਭ ਖੱਟ ਕੇ ਜਾਈਏ ਤੇ ਦੁਨੀਆ ਤੋਂ ਕੋਈ ਜਸ ਖੱਟ ਕੇ ਜਾਈਏ, ਤੇ ਜਦੋਂ ਅਸੀਂ ਦੁਨੀਆ ਤੋਂ ਚਲੇ ਜਾਈਏ ਸਾਡੇ ਗਾਣਿਆਂ ਰਾਹੀਂ ਵੀ ਅਹ, ਜਿਹੜਾ ਮੈਸੇਜ ਆਵੇ।
ਬਹੁਤ ਧੰਨਵਾਦ।
ਮੈਂ ਤਾਂ ਛੱਡ ਸਾਰਾ ਜੱਗ ਗਈ ਚਰਨਾਂ 'ਚ ਲੱਗ, ਹੁਣ ਫੇਰ ਫੇਰ ਸਾਹਾਂ ਵਾਲੀ ਤਸਵੀਰ ਜਪਦੀ ਗੁਰੂ ਜੀ ਬਸ ਤੇਰਾ ਇੱਕ ਨਾਮ। ਮੀਰਾ ਦਰ ਤੇ ਖੜੀ ਏ ਪੱਲਾ ਅੱਡ ਕੇ, ਦੇ ਦਿਓ ਗੁਰੂ ਜੀ ਮੈਨੂੰ ਕਦਮਾਂ 'ਚ ਥਾਂ। ਮੈਂ ਤਾਂ ਛੱਡ ਸਾਰਾ ਜੱਗ ਗਈ ਚਰਨਾਂ 'ਚ ਲੱਗ, ਛੱਡ ਸਾਰਾ ਜੱਗ ਗਈ ਚਰਨਾਂ 'ਚ ਲੱਗ, ਛੱਡ ਸਾਰਾ ਜੱਗ ਗਈ ਚਰਨਾਂ 'ਚ ਲੱਗ, ਫੇਰ ਫੇਰ ਸਾਹਾਂ ਵਾਲੀ ਤਸਵੀਰ ਜਪਦੀ ਗੁਰੂ ਜੀ ਬਸ ਤੇਰਾ ਇੱਕ ਨਾਮ। ਦਰ ਤੇ ਖੜੀ ਏ ਮੀਰਾ, ਦਰ ਤੇ ਖੜੀ ਆਂ ਪੱਲਾ ਅੱਡ ਕੇ, ਦੇ ਦਿਓ ਗੁਰੂ ਜੀ ਮੈਨੂੰ ਕਦਮਾਂ 'ਚ ਥਾਂ। ਦਰ ਤੇ ਖੜੀ ਏ ਮੀਰਾ, ਦਰ ਤੇ ਖੜੀ ਏ ਪੱਲਾ ਅੱਡ ਕੇ, ਦੇ ਦਿਓ ਗੁਰੂ ਜੀ ਮੈਨੂੰ ਕਦਮਾਂ 'ਚ ਥਾਂ।
ਪਹਿਲਾਂ ਵੀ ਕਦੀ ਖੂਨਦਾਨ ਕੀਤਾ ਜਾਂ ਪਹਿਲੀ ਵਾਰ ਕਰ ਰਹੇ ਹੋ ਜੀ?
ਪਹਿਲੀ ਵਾਰ ਕਰਨ ਲੱਗੇ ਆ ਜੀ।
ਠੀਕ ਹੈ ਜੀ। ਕਿੱਦਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ?
ਅਸੀਂ ਕਦੇ ਕੀਤਾ ਨਹੀਂ ਹੈਗਾ। ਹਾਂਜੀ, ਬਹੁਤ ਵਧੀਆ ਲੱਗਾ ਜੀ ਮੈਨੂੰ। ਜੇ ਕਿਤੇ ਲੋੜ ਪਈ ਤਾਂ ਮੈਂ ਦੁਬਾਰਾ ਵੀ ਕਰ ਸਕਦੀ ਹਾਂ ਖੂਨਦਾਨ।
ਸੋ ਕੀ ਕਹਿਣਾ ਚਾਹੋਗੇ ਜੀ? ਸੋ ਕੀ ਕਹਿਣਾ ਚਾਹੋਗੇ ਜੀ, ਹਰੇਕ ਇਨਸਾਨ ਨੂੰ ਖੂਨਦਾਨ ਕਰਨਾ ਚਾਹੀਦਾ?
ਹਾਂਜੀ ਹਾਂਜੀ ਕਰਨਾ ਚਾਹੀਦਾ ਹੈ।
ਪਹਿਲੀ ਵਾਰ ਕਰ ਰਹੀ ਹਾਂ ਮੈਂ। ਲੋੜ ਪਈ ਤਾਂ ਮੈਂ ਦੁਬਾਰਾ ਵੀ ਕਰੂੰਗੀ, ਦੁਬਾਰਾ ਫੇਰ ਕੋਸ਼ਿਸ਼ ਕਰੂੰਗੀ।
ਠੀਕ ਹੈ। ਸੋ ਭੈਣ ਜੀ ਦਾ ਕਹਿਣਾ ਹੈ ਜੀ, ਸਾਨੂੰ ਹਰੇਕ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਇੱਕ ਮਹਾਦਾਨ ਆ ਜੋ ਹਰੇਕ ਇਨਸਾਨ ਦੀ ਜ਼ਿੰਦਗੀ ਬਚਾਉਂਦਾ, ਕਿਉਂਕਿ ਲੋੜ ਪੈਣ ਤੇ ਕਈ ਵਾਰ ਸਾਨੂੰ ਬਲੱਡ ਨਹੀਂ ਮਿਲਦਾ ਤੇ ਸਾਡਾ ਇੱਕ ਇੱਕ ਬੂੰਦ ਦਾਨ ਕੀਤਾ ਹੋਇਆ ਸੋ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਬਚਾ ਸਕਦਾ।
ਬਹੁਤ ਵਧੀਆ ਲੱਗਾ।
ਸੋ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਯੂਥ ਡੋਨਰਸ ਪੰਜਾਬ ਵੱਲੋਂ ਜੋ ਇਹ ਮੈਡੀਕਲ ਕੈਂਪ ਤੇ ਖੂਨਦਾਨ ਕੈਂਪ 'ਚ ਲਗਾਇਆ ਜਾ ਰਿਹਾ ਹੈ, ਇਹ ਉਪਰਾਲੇ ਕਦੋਂ ਤੋਂ ਕੀਤੇ ਜਾ ਰਹੇ ਹੈ ਜੀ?
ਇਹ ਚੱਕਨਾਥਾਂ ਜੇਜੋਂ ਵਿਖੇ ਜੋ banga ਖਾਨਦਾਨ ਦਾ ਇਹ ਜਠੇਰਿਆਂ ਦਾ mela, ਇਹ ਸੰਤਾਲੀਵਾਂ mela ਅੱਜ ਮਨਾਇਆ ਜਾ ਰਿਹਾ ਔਰ ਇਹ ਜਿਹੜਾ ਇਹ ਫ੍ਰੀ ਮੈਡੀਕਲ ਕੈਂਪ ਹੈ, ਇਹ ਤੀਹ ਸਾਲ ਤੋਂ ਲਗਾਤਾਰ ਇਹ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਔਰ ਇਹ ਫ੍ਰੀ ਕੈਂਪ ਇਹ ਆਰਗੇਨਾਈਜ਼ ਕੀਤਾ ਜਾਂਦਾ ਹੈ। ਲੋੜਵੰਦ ਵਿਅਕਤੀਆਂ ਨੂੰ ਇੱਥੇ ਚੈੱਕਅਪ ਕਰਕੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਔਰ ਉਹਦੇ ਨਾਲ ਨਾਲ ਪਿਛਲੇ ਤਿੰਨ ਸਾਲ ਤੋਂ ਇੱਥੇ ਬਲੱਡ ਡੋਨੇਸ਼ਨ ਦਾ ਵੀ ਕੈਂਪ ਲਗਾਇਆ ਜਾ ਰਿਹਾ ਹੈ। ਜਿੰਨੇ ਵੀ ਜਿਹੜਾ ਜੋ ਬਲੱਡ ਹੈ, ਉਹ ਲੋ- ਲੋੜਵੰਦ ਵਿਅਕਤੀ ਲਈ ਉਹ ਪ੍ਰੋਵਾਈਡ ਕੀਤਾ ਜਾਂਦਾ ਹੈ। ਸੋ ਸਾਨੂੰ ਜ਼ਰੂਰ ਬਲੱਡ ਜਿਹੜਾ ਆ, ਉਹ ਸਾਨੂੰ ਡੋਨੇਟ ਕਰਨਾ ਚਾਹੀਦਾ ਹੈ, ਕਿਉਂਕਿ ਕਿਸੇ ਵੀ ਜਦੋਂ ਦੁਰਘਟਨਾ ਹੁੰਦੀ ਹੈ ਤੇ ਯਕਦਮ ਉਹ ਬਲੱਡ ਕੋਈ ਖਰੀਦਿਆ ਨਹੀਂ ਜਾ ਸਕਦਾ। ਉਹ ਜੇ ਡੋਨੇਟ ਡੋਨੇਟ ਕੀਤਾ ਹੈ, ਤੁਹਾਡੇ ਕੋਲ ਹੋਊਗਾ ਤੇ ਤਦ ਹੀ ਲੋੜਵੰਦ ਦੇ ਲੱਗ ਸਕਦਾ ਹੈ।
ਇਹ ਡਾਕਟਰ ਸਾਹਿਬ, ਕਿ ਕਿੰਨੀ ਏਜ ਤੋਂ ਕਿੰਨੀ ਏਜ ਤੱਕ ਡੋਨੇਟ ਕੀਤਾ ਜਾ ਸਕਦਾ ਜੀ?
ਕਿੰਨੀ ਤੋਂ? ਦੇਖੋ, ਅਠਾਰਾਂ ਸਾਲ ਤੋਂ ਉੱਪਰ ਜਦੋਂ ਅਸੀਂ ਹੋ ਜਾਂਦੇ ਹਾਂ, ਕੋਈ ਵੀ ਚਾਹੇ ਲੜਕੀ ਹੈ ਚਾਹੇ ਲੜਕਾ ਹੈ, ਉਹ ਬਲੱਡ ਦੇ ਸਕਦਾ ਹੈ। ਜਿਸ ਕਿਸੇ ਨੂੰ ਸ਼ੂਗਰ ਹੋਵੇ, ਉਹ ਉਸ ਨੂੰ ਬਲੱਡ ਨਹੀਂ ਦੇਣਾ ਚਾਹੀਦਾ। ਬਾਕੀ ਆਪਣੇ ਜਿਹੜੇ ਸਿਹਤ ਦੀ ਹਿਸਾਬ ਦੇ ਨਾਲ ਜਿਸ ਦਾ ਬਲੱਡ ਪ੍ਰੋਪਰ ਦਸ ਤੋਂ ਉੱਪਰ ਬਲੱਡ ਸਾਡਾ ਹੈ ਤੇ ਉਹ ਡੋਨੇਟ ਕਰ ਸਕਦਾ ਹੈ। ਔਰ ਇਹ banga ਖਾਨਦਾਨ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਜੋ ਚੱਕਨਾਥਾਂ ਜੇਜੋਂ ਵਿਖੇ ਇਹ ਕੈਂਪ ਹਰ ਸਾਲ, ਇਹ ਤੀਹਵਾਂ ਫ੍ਰੀ ਮੈਡੀਕਲ ਕੈਂਪ ਹੈ। ਸੋ ਅੱਜ ਇੱਥੇ Sarab Dharam News ਚੈਨਲ ਦਾ ਵੀ ਮੈਂ ਧੰਨਵਾਦ ਕਰਾਂਗਾ as past district governor Lions International, ਕਿਉਂਕਿ ਇਸ ਗੁਰੂ ਘਰ ਤੋਂ ਹੀ ਇਹ ਮਾਣ ਮੈਨੂੰ ਮਹਿਸੂਸ ਮ- ਮਾਣ ਮਿਲਿਆ as governor Lions Club Punjab Jammu Himachal. ਔਰ ਇਸ ਅਸੀਂ banga ਖਾਨਦਾਨ ਤੋਂ ਹੁੰਦੇ ਹੋਏ ਇਹ ਇੱਥੇ ਜਿਹੜੀ ਕਮੇਟੀ ਆ ਸਾਡੀ ਸਾਰੀ ਰਲ ਕੇ ਲੋੜਵੰਦਾਂ ਲਈ ਜਾਂ ਇਹ ਜਿਹੜਾ ਸਾਡਾ ਜੰਗਲ ਦੇ ਵਿੱਚ ਮੰਗਲ ਆਇਆ, ਇਹ ਸਾਰੇ banga ਖਾਨਦਾਨ ਦੇ ਪਰਿਵਾਰਾਂ ਵੱਲੋਂ ਇਹ ਸਾਰਾ ਉਪਰਾਲਾ ਰਲ ਮਿਲ ਕੇ ਇੱਥੇ ਤਿੰਨ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਦਾ ਵੀ ਅ- ਓਟ ਆਸਰਾ ਲੈ ਕੇ ਅੱਜ ਪਾਠ ਦਾ ਭੋਗ ਪਾਇਆ ਗਿਆ। ਉਸ ਤੋਂ ਉਪਰੰਤ ਅੱਜ ਲੰਗਰ ਔਰ ਨਗਰ ਦਾ ਜਿਹੜਾ ਕੀਰਤਨ ਦਾ ਦਰਬਾਰ ਹੈ, ਉਹ ਚੱਲ ਰਿਹਾ ਹੈ। ਸੋ ਮੈਂ Sarab Dharam News ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ banga ਖਾਨਦਾਨ ਦੇ ਫ੍ਰੀ ਮੈਡੀਕਲ ਕੈਂਪ ਤੇ ਜਿੰਨਾ ਵੀ ਜਿਹੜਾ ਇਹ ਜੋੜ ਮੇਲੇ ਦਾ ਸਾਰਾ ਇਹਨਾਂ ਨੇ ਆਰਗੇਨਾਈਜ਼ ਚੈੱਕ ਚੈਨਲ ਦੇ ਉੱਤੇ ਇਹ ਪੇਸ਼ ਕਰਨ ਜਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ।
ਵੀ ਹੋ ਜਾ ਸਾਰੇ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਜੇ ਤੁਸੀਂ ਇਕੱਲੇ ਇਕੱਲੇ ਪਾੜ ਕੇ ਰਹੋਗੇ, ਫਿਰ ਸੰਵਿਧਾਨ ਦੀ ਰਾਖੀ ਨਹੀਂ ਕਰ ਹੋਣੀ। ਸੰਵਿਧਾਨ ਦੀ ਰਾਖੀ ਕਰ ਹੋਣੀ ਆ ਇੱਕ ਮੁੱਠ ਹੋ ਕੇ। ਜੇ ਇੱਕ ਮੁੱਠ ਹੋਵੋਗੇ ਤੇ ਇੱਕ ਦਿਨ ਘੱਟੋ ਘੱਟ ਮੁੱਖ ਮੰਤਰੀ ਸਾਡਾ ਬਹੁਜਨ ਸਮਾਜ ਦਾ ਹੋਊਗਾ, ਜਦੋਂ ਇੱਕ ਮੁੱਠ ਹੋ ਗਿਆ। ਭਾਵੇਂ ਥੋੜੀ ਦੇਰ ਲਈ ਸਰਕਾਰ ਨੇ ਲਾਇਆ ਸੀ ਸਾਡਾ ਭਰਾ ਚੰਨੀ ਸਾਹਿਬ, ਚਲੋ ਸ਼ੁਰੂਆਤ ਤਾਂ ਹੋਈ ਹੈ, ਸ਼ੁਰੂਆਤ ਤਾਂ ਹੋਈ ਹੈ, ਹੌਲੀ ਹੌਲੀ ਪੱਕੀ ਲੱਗ ਜੂਗੀ ਪੰਜ ਸਾਲ ਵਾਲੀ ਲੋਕ। ਆਓ ਜੀ, ਤਿੰਨ ਤੱਕ ਦਿਨ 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 ਤੱਕ ਦਿਨ। ਓਏ ਖੁੱਲਿਆ ਹੋਇਆ ਮੇਰਾ ਮੁੜ ਕੇ ਹੱਥ ਨਹੀਂ ਆਉਣਾ ਏ।
ਖੁੱਲਿਆ ਹੋਇਆ ਮੇਲਾ ਮੁੜ ਕੇ ਹੱਥ ਨਾ ਆਉਣਾ ਏ। ਖੁੱਲਿਆ ਹੋਇਆ ਮੇਲਾ ਮੁੜ ਕੇ ਹੱਥ ਨਾ ਆਉਣਾ ਏ।
ਹੋ ਜਾ ਸਾਰੇ ਇਕੱਠੇ ਜੇ ਸੰਵਿਧਾਨ ਬਚਾਉਣਾ ਏ।
ਹੋ ਜਾ ਸਾਰੇ ਇਕੱਠੇ ਜੇ ਸੰਵਿਧਾਨ ਬਚਾਉਣਾ ਏ।
ਹਾਂ, ਇਕੱਠਾ ਹੋ ਜਾ ਇਕੱਠੇ ਜੇ ਸੰਵਿਧਾਨ ਬਚਾਉਣਾ ਏ।
ਇਕੱਠਾ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ।
ਮੈਂ ਕਿਹਾ ਸਾਰੇ ਹੋ ਜਾ ਇਕੱਠੇ ਜੇ ਸੰਵਿਧਾਨ ਬਚਾਉਣਾ ਏ।
ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਵੀਰ ਜੀ, ਆਪਣੇ ਜੋ banga ਖਾਨਦਾਨ ਵੱਲੋਂ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਤੇ ਕਿਸ ਦਿਨ ਤੋਂ ਸਮਾਗਮ ਸ਼ੁਰੂ ਕੀਤੇ ਗਏ ਸੀ ਤੇ ਕਿਸ ਦਿਨ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਇਸ ਮੌਕੇ ਕਿਹੜੇ ਕਿਹੜੇ ਕਲਾਕਾਰਾਂ ਨੇ ਹਾਜ਼ਰੀ ਭਰੀ?
ਸਭ ਤੋਂ ਪਹਿਲਾਂ ਮੈਂ Sarab Dharam News ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ banga ਗੋਤ ਜਠੇਰਿਆਂ ਦੇ ਸਾਲਾਨਾ ਜੋੜ ਮੇਲੇ ਨੂੰ ਕਵਰ ਕਵਰਿੰਗ ਕਰਕੇ ਤੁਸੀਂ ਲਾਈਵ ਟੈਲੀਕਾਸਟ ਕੀਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਸਮਾਗਮ ਨੂੰ ਤੁਸੀਂ ਦਿਖਾਇਆ। ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਸੋ ਮੈਂ ਆਪ ਜੀ ਨੂੰ ਅਹ, ਦੱਸਣਾ ਚਾਹੁੰਦਾ ਕਿ ਹਰ ਸਾਲ ਦੋ ਜੂਨ ਨੂੰ banga ਗੋਤ ਜਠੇਰਿਆਂ ਦੇ ਇਸ ਪਵਿੱਤਰ ਸਥਾਨ ਤੇ ਜਿਹੜਾ ਸਾਲਾਨਾ ਜੋੜ ਮੇਲਾ, ਇਸ ਵਾਰ ਪੰਤਾਲੀਵਾਂ ਸਾਲਾਨਾ ਜੋੜ ਮੇਲਾ ਸੀਗਾ। ਔਰ ਪਹਿਲੇ ਅਖੰਡ ਜਾਪ ਕਿਸੇ ਅਹ, ਸੇਵਕ ਨੇ ਅਹ, ਸੁੱਖੇ ਹੋਏ ਸੀ ਚਾਹਲ ਕਲਾਂ ਤੋਂ, ਅਹ, ਉਹਦੇ ਭੋਗ ਪਏ ਇਕੱਤੀ ਤਰੀਕ ਨੂੰ।
ਅਹ ਕੋਟ ਪੱਲੀਆਂ, ਸੌਰੀ, ਕੋਟ ਪੱਲੀਆਂ। ਉਸ ਤੋਂ ਬਾਅਦ ਵਿੱਚ ਫਿਰ ਅਹ, ਇਕੱਤੀ ਤਰੀਕ ਨੂੰ ਅਖੰਡ ਜਾਪ ਆਰੰਭ ਹੋਏ ਔਰ ਦੋ ਜੂਨ ਨੂੰ ਅੱਜ ਸਵੇਰੇ ਇਹ ਭੋਗ ਪਾਏ ਗਏ। ਉਪਰੰਤ ਦੀਵਾਨ ਸਜੇ, ਆਰਤੀ ਆਰਤੀ ਦੇ ਜਾਪ ਹੋਏ ਔਰ ਫਿਰ ਸਟੇਜ ਦੀ ਕਾਰਵਾਈ ਅਹ, ਬਹੁਤ ਹੀ ਵਰਲਡ ਫੇਮਸ ਕਲਾਕਾਰ ਆਪਣੇ Parveen partha ਜੀ, ਬੂਟਾ ਮੁਹੰਮਦ ਜੀ, ਕੁਲਵਿੰਦਰ ਕਿੰਦਾ ਜੀ, ਰਿਪਨ banga ਜੀ, ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਸਟੇਜ ਤੋਂ। ਔਰ ਮੈਂ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਸਹਿਯੋਗ ਕੀਤਾ, ਆਪਣੀ ਆਪਣੀ ਜ਼ਿੰਮੇਵਾਰੀ ਦੇ ਨਾਲ ਸੇਵਾਵਾਂ ਨਿਭਾਈਆਂ। ਔਰ ਇਹ ਇੱਥੇ ਵਿਸ਼ੇਸ਼ ਗੱਲ ਇਹ ਹੈ, ਸਾਡੇ banga ਖਾਨਦਾਨ ਗੋਤ ਜਠੇਰਿਆਂ ਦੀ ਜੋ ਪ੍ਰਬੰਧਕ ਕਮੇਟੀ ਹੈ, ਇਹ ਅਸੀਂ ਇੱਥੇ ਬੜੇ ਵੱਡੇ ਵੱਡੇ ਉਪਰਾਲੇ ਕਰ ਰਹੇ, ਜਿੱਦਾਂ ਮੈਡੀਕਲ ਦਾ ਵੀ ਅਸੀਂ ਸਹੂਲਤ ਜਿਹੜੀ ਆ ਆਲਰੇਡੀ ਲਗਾਤਾਰ ਦਿੱਤੀ ਹੋਈ ਹੈ। ਡਾਕਟਰ ਸਾਹਿਬ ਹਰ ਸੰਡੇ ਨੂੰ ਜਾਂ ਜਦੋਂ ਵੀ ਇੱਥੇ ਜ਼ਰੂਰਤ ਪੈਂਦੀ ਹੈ, ਆਸ-ਪਾਸ ਦੀਆਂ ਸੰਗਤਾਂ ਜਿਹੜੀਆਂ ਉਹ ਫ੍ਰੀ ਜਿਹੜਾ ਮੈਡੀਕਲ ਸਹੂਲਤ ਲੈਂਦੀਆਂ ਹਨ। ਫਿਰ ਅਸੀਂ ਮੇਲੇ ਤੇ ਜਿਹੜੇ ਮੈਡੀਕਲ ਕੈਂਪ ਲਗਾਇਆ ਜਾਂਦਾ ਆ, ਉਹਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ, ਚੈੱਕਅਪ ਫ੍ਰੀ ਕੀਤਾ ਜਾਂਦਾ ਔਰ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ ਜਾਂਦਾ, ਜਿਹਦੇ ਵਿੱਚ ਅੱਜ ਲਗਭਗ ਮੇਰੇ ਖਿਆਲ ਪੰਜਾਹ ਦੇ ਲਗਭਗ ਯੂਨਿਟ ਜਿਹੜੇ ਆ ਹੋਏ ਆ ਬਲੱਡ ਦੇ। ਤੇ ਇਹ ਵੀ ਅਸੀਂ ਉਪਰਾਲਾ ਕਰਦੇ ਆ, ਬਲਾ- ਖੂਨਦਾਨ ਮਹਾਦਾਨ ਆ, ਵੀ ਇਸ ਖੂਨ ਦੇ ਨਾਲ ਕੋਈ ਕੀਮਤੀ ਜਾਨਾਂ ਜਿਹੜੀਆਂ ਬਚ ਜਾਂਦੀਆਂ, ਇਹ ਵੀ ਉਪਰਾਲਾ ਹੈ। ਹੋਰ ਅਸੀਂ ਅਹ, ਦੇ ਆਪਣੇ ਇਸ ਸਥਾਨ ਵਾਸਤੇ ਅਹ, ਉਪਰਾਲੇ ਕਰ ਰਹੇ ਹਾਂ, ਕਿਉਂਕਿ ਸਾਨੂੰ ਪਾਰਕਿੰਗ ਦੇ ਅੱਗੇ ਪ੍ਰੋਬਲਮ ਹੈਗੀ ਆ, ਉਹਦੇ ਵਾਸਤੇ ਵੀ ਅਸੀਂ ਅਰੇਂਜ ਕਰ ਰਹੇ ਹਾਂ, ਕੋਈ ਜ਼ਮੀਨ ਖਰੀਦ ਰਹੇ ਹਾਂ। ਵੈਸੇ ਸਾਡੇ ਕੋਲ ਜ਼ਮੀਨ ਤਾਂ ਬਹੁਤ ਕਾਫੀ ਆ, ਲੇਕਿਨ ਮੇਲੇ ਦੇ ਹਿਸਾਬ ਨਾਲ ਸੰਗਤਾਂ ਦਾ ਜਿਹੜਾ ਆ ਉਹ ਇਕੱਠ ਆ, ਉਹ ਹਰ ਸਾਲ ਵੱਧਦਾ ਹੀ ਜਾਂਦਾ ਆ। ਤੇ ਦੂਸਰਾ ਅਸੀਂ ਐਜੂਕੇਸ਼ਨ ਦੇ ਅਹ, ਜਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਿਸ਼ਨ ਹੈ ਬਾਬਾ ਸਾਹਿਬ ਦਾ, ਉਹਦੇ ਵਾਸਤੇ ਵੀ ਉਪਰਾਲੇ ਅਸੀਂ ਕਰਦੇ ਰਹੀਦਾ। ਸਾਡੇ ਪ੍ਰਧਾਨ ਹਰਮੇਸ਼ banga ਜੀ ਆ, ਵਾਈਸ ਪ੍ਰਧਾਨ ਬਾਬੂ ਚੈਨ ਰਾਮ ਜੀ ਆ, ਸਾਡੇ ਐਡੀਟਰ ਆ। ਸਾਡਾ ਹਿਸਾਬ ਕਿਤਾਬ ਬਕਾਇਦਾ ਆਡੀਟਰ ਦੇ ਨਾਲ ਚੈੱਕ ਹੁੰਦਾ ਆ। ਤਰਸੇਮ banga ਜੀ ਬੈਂਕ ਤੋਂ ਰਿਟਾਇਰ ਨੇ ਤੇ ਬਲਰਾਜ banga ਜੀ ਉਪ ਕੈਸ਼ੀਅਰ ਨੇ, ਦਾਸ ਬਲਵਿੰਦਰ banga ਕੈਸ਼ ਕੈਸ਼ੀਅਰ ਆ ਤੇ ਸਾਡੇ ਮਾਸਟਰ ਸੁਰਿੰਦਰ ਜੀ ਜਨਰਲ ਸੈਕਟਰੀ ਆ। ਤੇ ਤਕਰੀਬਨ ਸਾਰੇ ਅਹ, ਪੜ੍ਹੇ ਲਿਖੇ ਐਜੂਕੇਟਡ ਹੈਗੇ ਆ। ਅਸੀਂ ਮਤਲਬ ਬੜਾ ਵਧੀਆ ਤਰੀਕੇ ਦੇ ਨਾਲ ਇਸ ਅਹ, ਕਮੇਟੀ ਦਾ ਜਿਹੜਾ ਕਾਰਜ ਅਸੀਂ ਕਰਦੇ ਆ। ਸੋ ਮੈਂ ਇਹ banga ਖਾਨਦਾਨ ਨੂੰ ਸਾਰੇ ਅਹ, ਇਹ ਵੀ ਇਹੀ ਅਪੀਲ ਕਰਦਾ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ, ਕਿਉਂਕਿ ਬਜ਼ੁਰਗਾਂ ਨੂੰ ਜੋ ਲੋਕ, ਜੋ ਸਮਾਜ, ਜੋ ਕੌਮ ਆਪਣੇ ਬਜ਼ੁਰਗਾਂ ਨੂੰ, ਪਿਤਰਾਂ ਨੂੰ, ਰਹਿਬਰਾਂ ਨੂੰ ਯਾਦ ਕਰਦੀ ਹੈ, ਤਰੱਕੀ ਕਰਦੀ ਆ। ਤੇ ਸਾਡਾ banga ਖਾਨਦਾਨ ਜੋ ਹੈ, ਇਹਦੇ ਵਿੱਚ ਬਹੁਤ ਹੀ ਉੱਚ ਅਹੁਦਿਆਂ ਤੇ ਅਹ, ਆਪਣੇ ਅਹ, ਲੱਗੇ ਹੋਏ ਨੇ ਔਰ ਪੋਲਿਟਿਕਸ ਦੇ ਵਿੱਚ ਵੀ ਜਿਵੇਂ ਆਪਣੇ ਕਮਲਜੀਤ banga ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਜਾਂ ਹੰਸਰਾਜ banga ਜੀ ਜਿਹੜੇ ਕਾਂਸ਼ੀ ਟੀਵੀ ਚਲਾਉਂਦੇ ਨੇ ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਹ, ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ, ਜਾਂ ਹੋਰ ਸਾਡੀ ਭੈਣ ਜੀ ਆ ਪ੍ਰਵਿੰਦਰ ਕੌਰ banga ਜੀ, ਉਹ ਐਨ ਆਰ ਆਈ ਸਭਾ ਦੀ ਪ੍ਰਧਾਨ ਆ। ਫਿਰ ਰਿਟਾਇਰ ਡੀਐਸ ਐਸਡੀਓ ਸਾਹਿਬ ਹੁਣ ਆ ਕੇ ਗਏ ਨੇ ਤੇ ਮਤਲਬ ਬਹੁਤ ਉੱਚੇ ਅਹੁਦਿਆਂ ਤੇ ਸਾਡੇ banga ਖਾਨਦਾਨ ਚੋਂ ਹੈਗੇ ਆ। ਔਰ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਆ ਅਹ ਬਜ਼ੁਰਗਾਂ ਪਿੱਤਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਕਿ ਇਸੇ ਤਰ੍ਹਾਂ banga ਖਾਨਦਾਨ ਚੜ੍ਹਦੀ ਕਲਾ ਵਿੱਚ ਰਵੇ, ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ ਤੇ ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ। ਸੋ
ਵੀਰ ਜੀ, ਅੱਜ ਜੇ ਉਹ ਨੌਜਵਾਨ ਪੀੜ੍ਹੀ ਆ ਲਗਾਤਾਰ ਨਸ਼ੇ 'ਚ ਗਰਕ ਹੁੰਦੀ ਜਾ ਰਹੀ ਆ, ਸੋ ਇਸ ਬਾਰੇ ਕੀ ਮੈਸੇਜ ਦੇਣਾ ਚਾਹੋਗੇ ਜੀ ਨੌਜਵਾਨ ਪੀੜ੍ਹੀ ਨੂੰ?
ਅੱਜ ਦੇ ਮੈਂ ਮੈਸੇਜ ਮੈਂ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਅਹ, ਇਹਨਾਂ ਨੇ ਇੱਕ ਮੁਹਿੰਮ ਛੇੜੀ ਆ ਤੇ ਅਸੀਂ ਉਹਦੇ ਨਾਲ ਕਾਫੀ ਮਤਲਬ ਸਹਿਮਤ ਆ। ਅਸੀਂ ਅਹ, ਸਰਕਾਰ ਦਾ ਧੰਨਵਾਦ ਕਰਦੇ ਆ ਤੇ ਅਸੀਂ ਤਾਂ ਇਹ ਚਾਹੁੰਦੇ ਕਿ ਸਾਨੂੰ ਆਪਣੇ ਆਪਣੇ ਨਗਰਾਂ ਦੇ ਵਿੱਚ ਅਹ, ਦੇਖੋ ਅਹ, ਸਰਕਾਰ ਕਹਿੰਦੀ ਆ ਵੀ ਸਾਡਾ ਸਹਿਯੋਗ ਕਰੋ, ਕਿਉਂਕਿ ਹਾਲਾਤ ਇਦਾਂ ਦੇ ਹੋ ਚੁੱਕੇ ਆ ਵੀ ਕੋਈ ਵੀ ਕਿਸੇ ਨੂੰ ਕਹਿਣ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਅੱਜ ਕ੍ਰਾਈਮ ਵੀ ਬਹੁਤ ਵੱਧ ਗਿਆ ਆ। ਜਿਸ ਵੇਲੇ ਅਸੀਂ ਕੋਈ ਨਸ਼ੇ ਵਾਲੇ ਨੂੰ ਅਸੀਂ ਕਹਿੰਦੇ ਆ ਤਾਂ ਉਹ ਇਹ ਨਹੀਂ ਸਮ- ਸਮਝਦਾ ਕਿ ਮੈਨ- ਮੇਰੇ ਉਹ ਮੇਰੇ ਫਾਇਦੇ ਵਾਸਤੇ ਆ, ਉਹ ਇਹ ਸਮਝਦਾ ਵੀ ਸ਼ਾਇਦ ਉਹ ਸਾਨੂੰ ਅਹ, ਮਤਲਬ ਕ੍ਰਿਟਿਸਾਈਜ਼ ਕਰ ਰਿਹਾ ਹੈ। ਇਸ ਕਰਕੇ ਅਹ, ਅਸੀਂ ਤਾਂ ਇਹ ਚਾਹੁੰਦੇ ਆ ਕਿ ਸਰਕਾਰ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰੇ ਜਿਹਦੇ ਨਾਲ ਜਿਹੜਾ ਉਹ ਨਸ਼ੇ ਆ ਉਹਨਾਂ ਨੂੰ ਸਿੱਧੇ ਰਾਹ ਤੇ, ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਅਹ, ਕੋਈ ਹਸਪੀਟਲਾਂ ਦੇ ਵਿੱਚ ਇਦਾਂ ਦੀ ਟ੍ਰੀਟਮੈਂਟ ਕਰਾਈ ਜਾਵੇ, ਨਾ ਕਿ ਕੋਈ ਪਿੰਡਾਂ ਦੇ ਵਿੱਚ ਜਿਹੜੇ ਝਗੜੇ ਹੋਣ ਤੇ ਨਾ ਕੋਈ ਇਦਾਂ ਦਾ ਕੋਈ ਕ੍ਰੀਏਟ ਹੋਵੇ ਪ੍ਰੋਬਲਮ ਜਿਹਦੇ ਨਾਲ ਸਮਾਜ ਦੇ ਵਿੱਚ ਅਹ, ਵੰਡੀਆਂ ਪੈਦਾ ਹੋਣ। ਤੇ ਇਹ ਅਸੀਂ ਸਰਕਾਰ ਦੇ ਨਾਲ ਇਹ ਸਹਿਮਤ ਹਾਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਆ। ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਐਜੂਕੇਸ਼ਨ, ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਔਰ ਸਪੋਰਟਸ ਦੇ ਵੱਲ ਧਿਆਨ ਦੇਣਾ ਚਾਹੀਦਾ ਆ। ਤੇ ਤਕਰੀਬਨ ਮੈਨੂੰ ਮੈਂ ਅਹ, ਦੋ ਤਿੰਨ ਦਿਨ ਤੋਂ ਅਸੀਂ ਲਗਾਤਾਰ ਇੱਥੇ ਆ, ਸਾਡੇ banga ਖਾਨਦਾਨ ਦੇ ਵਿੱਚ ਕੋਈ ਇਦਾਂ ਦੇ ਮੈਨੂੰ ਨੌਜਵਾਨ ਨਹੀਂ ਦਿਸੇ ਸੇਵਾ ਕਰ ਰਹੇ। ਬੜੇ ਹੈਲਥ ਕਲੱਬਾਂ ਵਿੱਚ ਜਾਂਦੇ ਆ, ਛਬੀਲਾਂ ਲਾਈਆਂ ਸੀ, ਬੜਾ ਮਨ ਖੁਸ਼ ਹੋਇਆ। ਕੋਈ ਇਸ ਤਰ੍ਹਾਂ ਦਾ ਮੈਨੂੰ ਨਹੀਂ ਦਿਸਿਆ ਕਿ banga ਖਾਨਦਾਨ ਦੇ ਵਿੱਚ ਵੀ ਕੋਈ ਨਸ਼ਿਆਂ ਵਾਲੇ ਹੈਗੇ ਆ, ਪਰ ਜੇਕਰ ਹੈਗੇ ਵੀ ਆ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਨਸ਼ੇ ਛੱਡ ਕੇ ਤੁਸੀਂ ਆਪਣੇ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਐਜੂਕੇਸ਼ਨ ਵੱਲ ਧਿਆਨ ਦਿਓ। ਸਾਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਅ, ਅੱਜ ਅੱਜ ਦਾ ਜਿਹੜਾ ਅ, ਸਮਾਂ ਹੈਗਾ ਨਾ, ਸਾਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੀ ਚਾਹੀਦਾ ਆ, ਕਿਉਂਕਿ ਪੜ੍ਹਾਈ ਤੋਂ ਇਲਾਵਾ ਸਾਡੀ ਤਰੱਕੀ ਦਾ ਕੋਈ ਵੀ ਹੋਰ ਤਰੀਕਾ ਨਹੀਂ ਹੈਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, Sarab Dharam News ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨਵਾਦ।